ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਸਰਦੂਲਗੜ੍ਹ ਦੇ ਘੱਗਰ ਪੁਲ ਦੇ ਉੱਪਰ ਸਥਿਤ ਹਾਂ ਤੇ ਇੱਥੇ ਅੱਜ ਸਮੁੱਚੀ ਪਾਰਟੀ ਦੇ ਸੱਦੇ ਤੇ ਜਿਹੜਾ ਕਿ ਭੁੱਖ ਹੜਤਾਲ ਦਾ ਇੱਕ ਸੱਦਾ ਦਿੱਤਾ ਗਿਆ ਸੀ, ਉਸ ਦੇ ਤਹਿਤ ਅੱਜ ਇੱਕ ਵਿਸ਼ਾਲ ਧਰਨਾ ਜਿਹੜਾ ਘੱਗਰ ਪੁਲ ਦੇ ਉੱਪਰ ਸਰਦੂਲਗੜ੍ਹ ਵਿਖੇ ਲਗਾਇਆ ਗਿਆ ਹੈ। ਇੱਥੇ ਕਾਫੀ ਪਾਰਟੀ ਦੇ ਜਿਹੜੇ ਵਰਕਰ ਨੇ, ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨੀਂ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ ਤੇ ਮੁੱਖ ਮੰਤਰੀ ਦਿੱਲੀ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਸੀਗਾ, ਸ਼ਰਾਬ ਘੁਟਾਲੇ ਦੇ ਦੋਸ਼ਾਂ ਦੇ ਤਹਿਤ ਅਰੈਸਟ ਕੀਤਾ ਗਿਆ ਸੀ। ਤਾਂ ਅੱਜ ਉਸੇ ਆਪਣਾ ਰੋਸ ਵਜੋਂ ਕੇਜਰੀਵਾਲ ਨੂੰ ਛੁਡਾਉਣ ਵਾਸਤੇ ਅੱਜ ਜਿਹੜਾ ਭੁੱਖ ਹੜਤਾਲ ਕੀਤੀ ਗਈ ਹੈ ਤੇ ਜਗ੍ਹਾ ਜਗ੍ਹਾ ਜਿਹੜੇ ਬੈਠ ਕੇ ਜਿਹੜਾ ਸ਼ਾਂਤੀਪੂਰਵਕ ਰੋਸ ਧਰਨਾ ਜਿਹੜਾ ਲਾਇਆ ਗਿਆ। ਤੇ ਆਪਣੇ ਨਾਲ ਪਾਰਟੀ ਦੇ ਵਰਕਰ ਇੱਥੋਂ ਦੇ ਸਰਦੂਲਗੜ੍ਹ ਦੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਬਾਈ?
ਮੇਰਾ ਨਾਮ ਗੱਗੀ ਹੈ ਜੀ, ਸੁਖਵਿੰਦਰ ਸਿੰਘ ਗੱਗੀ।
ਸੁਖਵਿੰਦਰ ਸਿੰਘ ਜੀ, ਬਾਈ ਜੀ, ਆਪਾਂ ਜੇ ਗੱਲ ਕਰੀਏ ਅੱਜ ਘੱਗਰ ਦੇ ਪੁਲ ਤੇ ਜਿਹੜਾ ਹੈਗਾ ਵਿਸ਼ਾਲ ਰੋਸ ਧਰਨਾ ਜਿਹੜਾ ਲਾਇਆ ਗਿਆ ਹੈਗਾ, ਤਾਂ ਕੀ ਕਾਰਨ ਇਹਦਾ, ਕਿਉਂ ਹੈ?
ਇਹ ਕਾਰਨ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਨਾਂ ਦੇ ਭਾਜਪਾ ਦੇ ਬਰਖਲਾਫ ਆ, ਕਿਉਂਕਿ ਜਿਹੜਾ ਵੀ ਦੇਸ਼ ਦਾ ਸੱਚਾ ਸੁੱਚਾ ਰਾਜਨੀਤਿਕ ਲੀਡਰ ਆ, ਉਹ ਆਉਂਦਾ ਗਾ ਲੋਕਾਂ ਦੀ ਸੇਵਾ ਕਰਨ ਵਾਸਤੇ, ਉਹਨੂੰ ਚੱਕ ਕੇ ਗਲ ਤੋਂ ਫੜ ਕੇ ਚੱਕ ਕੇ ਅੰਦਰ ਦੇ ਦਿੰਦੇ ਨੇ ਨਰਿੰਦਰ ਮੋਦੀ ਜੀ। ਜੇਕਰ ਗੱਲ ਕੀਤੀ ਜਾਵੇ ਦਿੱਲੀ ਦੇ ਵਿੱਚ, ਅਸੀਂ ਸਾਰੇ ਜਾਂਦੇ ਰਹਿੰਦੇ ਆ, ਸਕੂਲ ਸਿਸਟਮ ਵਧੀਆ ਕਰਤਾ, ਹਸਪਤਾਲ ਸਿਸਟਮ ਵਧੀਆ ਕਰਤਾ। ਮੇਰਾ ਚੈਲੰਜ ਆ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਵੀ ਸਰਕਾਰ ਆ, ਬਿਜਲੀ ਫਰੀ ਆ, ਇਲਾਜ ਫਰੀ ਹੋ ਰਹੇ ਨੇ। ਮੇਰਾ ਚੈਲੰਜ ਆ ਭਾਜਪਾ ਸਰਕਾਰ ਨੂੰ, ਮੋਦੀ ਨੂੰ, ਉਹ ਇੱਕ ਵੀ ਸੂਬੇ ਦੇ ਵਿੱਚ, ਉਹਨਾਂ ਦੀ ਕਿੰਨੇ ਸੂਬਿਆਂ ਦੇ ਵਿੱਚ ਸਰਕਾਰ ਆ, ਸਾਡੇ ਗੁਆਂਢੀ ਹਰਿਆਣਾ 'ਚ ਵੀ ਸਰਕਾਰ ਆ, ਉਹ ਮੇਰਾ ਚੈਲੰਜ ਆ ਉਹਨਾਂ ਨੂੰ ਵੀ ਉਹ ਇੱਕ ਸੂਬੇ 'ਚ ਬਿਜਲੀ ਫਰੀ ਕਰਕੇ ਦਿਖਾ ਦੇਣ, ਇੱਕ ਵੀ ਸੂਬੇ 'ਚ ਇਲਾਜ ਫਰੀ ਕਰਕੇ ਦਿਖਾ ਦੇਣ, ਇੱਕ ਵੀ ਸੂਬੇ 'ਚ ਜਿਹੜਾ ਐਮੀਨੈਂਸ ਦਾ ਸਕੂਲ ਖੋਲ੍ਹ ਕੇ ਦਿਖਾ ਦੇਣ। ਮੇਰਾ ਬਹੁਤ ਵੱਡਾ ਚੈਲੰਜ ਆ ਭਾਜਪਾ ਨੂੰ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਆ, ਜਿਵੇਂ ਸਾਡੇ ਰਾਜ ਸਭਾ ਮੈਂਬਰ ਆਏ ਨੇ ਸੰਜੇ ਸਿੰਘ ਜੀ ਜ਼ਮਾਨਤ ਤੇ, ਇਹ ਵੀ ਆਉਣਗੇ, ਪਰ ਇਹ ਮੋਦੀ ਦੀ ਤਾਨਾਸ਼ਾਹੀ ਕਿੰਨਾ ਚਿਰ ਚੱਲੂ, ਤੁਹਾਨੂੰ ਆਪ ਨੂੰ ਹੀ ਪਤਾ ਜੀ।
ਕਿਤੇ ਨਾ ਕਿਤੇ ਐਮਪੀ ਦੇ ਜਿਹੜੇ ਇਲੈਕਸ਼ਨ ਉੱਪਰ ਹੈ, ਕਿਤੇ ਉਸ ਨੂੰ ਕਰਕੇ ਤਾਂ ਨਹੀਂ ਮਤਲਬ ਇਹਨਾਂ ਨੂੰ ਵਰਤਿਆ ਗਿਆ ਜਾਂ ਕਿਵੇਂ ਵੀ ਹੈ?
ਹਾਂਜੀ, ਉਸੇ ਕਰਕੇ ਆ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਇਕੱਲਿਆਂ ਚੋਣ ਲੜ ਰਹੀ ਆ 13 ਦੀਆਂ 13। ਜਿਵੇਂ ਸੀਐਮ ਭਗਵੰਤ ਮਾਨ ਨੇ ਆਖਿਆ ਜੀ, ਕਹਿੰਦਾ ਅਸੀਂ 13-0 ਕਰਾਂਗੇ, ਹੁਣ ਵੀ ਜਾ ਰਹੀ ਆ 13-0। ਕਿਉਂਕਿ ਮੋਦੀ ਨੂੰ ਜੇ ਅੱਜ ਡਰ ਆ ਤਾਂ ਸਿਰਫ ਅਰਵਿੰਦ ਕੇਜਰੀਵਾਲ ਜੀ ਤੋਂ ਆ ਜੀ।
ਠੀਕ। ਚਲੋ, ਆਪਣੇ ਨਾਲ ਹੋਰ ਭਰਾ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ?
ਚਰਨਦਾਸ ਹੈ ਜੀ ਮੇਰਾ ਨਾਮ।
ਅੱਜ ਘੱਗਰ ਪੁਲ ਦੇ ਉੱਪਰ ਜਿਹੜਾ ਤੁਸੀਂ ਵਿਸ਼ਾਲ, ਸੌਰੀ, ਧਰਨਾ ਜਿਹੜਾ ਲਾ ਰੱਖਿਆ ਹੈ, ਭੁੱਖ ਹੜਤਾਲ ਕਰੀ ਹੋਈ ਹੈ ਪਾਰਟੀ ਦੇ ਸੱਦੇ ਤੇ, ਇਹਦਾ ਕੀ ਕਾਰਨ ਹੈ, ਕਿਉਂ ਕਰਨਾ ਪਿਆ ਇਹ?
ਇਹ ਦੇਖੋ ਜੀ, ਜਿਵੇਂ ਮੋਦੀ ਸਰਕਾਰ ਨੇ ਇੱਕ ਤਾਨਾਸ਼ਾਹੀ ਰਵੱਈਆ ਅਪਣਾਇਆ ਹੋਇਆ ਹੈ ਔਰ ਜਿਹੜੇ ਵੀ ਦੇਸ਼ ਦੇ ਵਿੱਚ ਵਧੀਆ ਸਰਕਾਰਾਂ ਕੰਮ ਕਰ ਰਹੀਆਂ ਨੇਗੀਆਂ, ਉਹਨਾਂ ਨੂੰ ਉਹ ਸਟੇਟ ਦੀ ਸਰਕਾਰ ਨੂੰ ਆਪਦੇ ਅੰਡਰ ਕਰਨ ਲਈ ਜਾਂ ਉਹਨਾਂ ਤੇ ਝੂਠੇ ਇਲਜ਼ਾਮ ਲਾ ਕੇ ਚੰਗੇ ਵਧੀਆ ਲੀਡਰਾਂ ਨੂੰ ਜੇਲ੍ਹ 'ਚ ਸੁੱਟਿਆ ਜਾ ਰਿਹਾ। ਅੱਜ ਅਸੀਂ ਉਸੇ ਦੇ ਤਹਿਤ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾਅ ਕਰਾਉਣ ਲਈ ਅਸੀਂ ਅੱਜ ਭੁੱਖ ਹੜਤਾਲ ਇੱਕ ਦਿਨ ਦੀ ਤੇ ਬੈਠੇ ਹਾਂ ਅਸੀਂ। ਔਰ ਇਹ ਸਾਡੇ ਸਾਰੇ ਪੂਰੇ ਦੇਸ਼ ਦੇ ਵਿੱਚ ਅੱਜ 7 ਤਰੀਕ ਨੂੰ ਵੀ ਜਿੱਥੇ ਵੀ ਕੋਈ ਵਲੰਟੀਅਰ ਆਪਦਾ ਭੁੱਖ ਹੜਤਾਲ ਕਰ ਸਕਦਾ ਬੈਠ ਕੇ ਜਾਂ ਆਪਣੇ ਕੋਈ ਟੀਮ ਦੇ ਨਾਲ ਕੋਈ ਬੈਠ ਸਕਦਾ, ਤਾਂ ਉੱਥੇ ਹੀ ਉਹ ਭੁੱਖ ਹੜਤਾਲ ਕਰਕੇ ਅਸੀਂ ਇਹਨਾਂ ਦੇ ਹੱਕ 'ਚ ਬੈਠੇ ਹਾਂ। ਔਰ ਅਸੀਂ ਇੱਕ ਨਾਅਰਾ ਦਿੱਤਾ ਵੀ ਮੋਦੀ ਹਟਾਓ ਦੇਸ਼ ਬਚਾਓ।
ਠੀਕ ਹੈ।
ਮੋਦੀ ਹਟਾਓ ਦੇਸ਼ ਬਚਾਓ, ਈਵੀਐਮ ਹਟਾਓ ਲੋਕਤੰਤਰ ਬਚਾਓ।
ਠੀਕ ਹੈ। ਕਿਤੇ ਨਾ ਕਿਤੇ ਤੁਹਾਨੂੰ ਈਵੀਐਮ ਤੇ ਵੀ ਜਿਹੜਾ ਸ਼ੱਕ ਹੈ?
ਬਿਲਕੁਲ ਜੀ, ਈਵੀਐਮ ਤੇ ਵੀ ਸ਼ੱਕ ਹੈ, ਕਿਉਂਕਿ ਸਮੇਂ-ਸਮੇਂ ਦੇ ਨਾਲ ਜੇ ਅੱਜ ਅਸੀਂ ਮੋਦੀ ਸਰਕਾਰ ਨੂੰ ਨਹੀਂ ਚੱਲਦਾ ਕਰਦੇ ਤਾਂ ਆਉਣ ਵਾਲਾ ਸਮਾਂ ਸਾਡੇ ਸੰਵਿਧਾਨ ਦੇ ਉੱਤੇ ਵੀ ਖਤਰਾ ਮੰਡਰਾ ਰਿਹਾ ਵੀ ਇੱਕ ਦਿਨ ਇਹਨੂੰ ਵੀ ਇਹ ਖਤਮ ਕਰਨ ਦੀ ਕੋਸ਼ਿਸ਼ ਕਰਨਗੇ।
ਜੇ ਅੱਜ ਦੀ ਭੁੱਖ ਹੜਤਾਲ ਨਾਲ ਨਹੀਂ ਹੱਲ ਹੁੰਦਾ ਤਾਂ ਪਾਰਟੀ ਦਾ ਅੱਗੇ ਕੀ ਮੈਸੇਜ ਹੈ ਜਾਂ ਕੀ ਸੁਨੇਹਾ ਵਰਕਰਾਂ ਨੂੰ?
ਜੋ ਵੀ ਪਾਰਟੀ ਦੇ ਵੱਲੋਂ ਸੰਦੇਸ਼ ਆਏਗਾ ਅਸੀਂ ਉਹ ਉਸ 'ਤੇ ਅਮਲ ਕਰਾਂਗੇ ਅਤੇ ਜੋ ਵੀ ਪਾਰਟੀ ਵੱਲੋਂ ਸੰਦੇਸ਼ ਆਏਗਾ ਅਸੀਂ ਉਹ ਉਸੇ ਤਰ੍ਹਾਂ ਅਸੀਂ ਉਸ ਨੂੰ ਅੱਗੇ ਬਿਆਨ ਕਰਾਂਗੇ।
ਧੰਨਵਾਦ ਜੀ ਬਹੁਤ ਬਹੁਤ। ਜਿਵੇਂ ਕਿ ਤੁਸੀਂ ਸੁਣਿਆ ਕਿ ਪਾਰਟੀ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਉਹਨਾਂ ਨੂੰ ਰਿਹਾਅ ਕਰਾਉਣ ਵਾਸਤੇ, ਛੁਡਾਉਣ ਵਾਸਤੇ ਕਿਤੇ ਨਾ ਕਿਤੇ ਜਗ੍ਹਾ ਜਗ੍ਹਾ ਜਿਹੜੇ ਆ ਧਰਨੇ ਲਾਏ ਜਾ ਰਹੇ ਨੇ, ਭੁੱਖ ਹੜਤਾਲਾਂ ਕੀਤੀਆਂ ਜਾ ਰਹੀਆਂ। ਤਾਂ ਇਦਾਂ ਹੀ ਸਰਦੂਲਗੜ੍ਹ ਵਿਖੇ ਵੀ ਇੱਕ ਭੁੱਖ ਹੜਤਾਲ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਘੱਗਰ ਪੁਲ ਤੇ ਧਰਨਾ ਲਾ ਕੇ ਜਿਹੜੀ ਕੀਤੀ ਗਈ ਹੈ। ਤਾਂ ਇਹਨਾਂ ਮੰਗ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਬਾਇੱਜ਼ਤ ਹੈ ਜਿਹੜਾ ਰਿਹਾਅ ਕੀਤਾ ਜਾਵੇ। ਤਾਂ ਆਪਾਂ ਮਿਲਦੇ ਹਾਂ ਕਿਸੇ ਨਵੇਂ ਅਪਡੇਟ ਦੇ ਨਾਲ, ਚੱਲਦੇ ਹਾਂ ਅੱਗੇ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਸਰਦੂਲਗੜ੍ਹ ਤੋਂ ਖਾਸ ਰਿਪੋਰਟ।